ਉਦਾਂ ਤੇ ਤੁਸੀਂ ਸਤਿਕਾਰ ਕਮੇਟੀ ਵਾਲੇ ਹੋ, ਗਾਲਾਂ ਕੱਢੀ ਜਾਂਦੇ ਹੋ ਮੈਨੂੰ। ਕਹਿੰਦੇ ਮਾਵਾਂ ਭੈਣਾਂ ਦੀਆਂ ਸਾਰੇ ਰਾਹ ਗਾਲਾਂ ਕੱਢੀ ਗਏ। ਕਹਿੰਦੇ ਫਿਰ ਜਦੋਂ ਇੰਨੀਆਂ ਗਾਲਾਂ ਮੈਨੂੰ ਪਈਆਂ, ਪਿਓ ਨੂੰ, ਜਿਹੜਾ ਪਿਓ ਪੱਗ ਲਾਈ ਸੀ ਨਾ ਜਿਹਨੇ, ਉਹਨੂੰ ਇੰਨੀਆਂ ਗਾਲਾਂ ਕੱਢੀਆਂ ਕੱਢੀਆਂ ਪਤਾ ਚੋਲਿਆਂ ਵਾਲਿਆਂ ਨੇ, ਅਸੀਂ ਆ ਪੰਥ ਦੇ ਠੇਕੇਦਾਰ, ਅਸੀਂ ਆ ਵੱਡੇ ਸਿੱਖ, ਅਸੀਂ ਆ ਬਾਬੇ, ਅਸੀਂ ਦੱਸਾਂਗੇ ਸਤਿਕਾਰ ਕੀ ਚੀਜ਼ ਹੈ, ਅਸੀਂ ਦੱਸਾਂਗੇ ਗੁਰੂ ਗ੍ਰੰਥ ਸਾਹਿਬ ਨਾਲ ਪਿਆਰ ਕਿਵੇਂ ਕਰਨਾ। ਕਹਿੰਦੇ ਜਦੋਂ ਉਹਨੇ ਇਦਾਂ ਇਦਾਂ ਮੇਰੀ ਬੇਇੱਜ਼ਤੀ ਹੋਈ ਨਾ, ਫਿਰ ਉੱਥੋਂ ਕਹਿੰਦੇ ਉਹਨੇ ਪਿਓ ਵੱਲੋਂ ਗਾਣਾ ਲਿਖਿਆ ਸੀ। ਕਹਿੰਦੇ ਮਿੰਟ 'ਚ ਐਂ ਫੋਨ ਤੇ ਲਿਖਿਆ, ਦਿੱਲੀ ਜਾਂਦੇ ਆ ਮੈਨੂੰ ਗਾਲਾਂ ਕੱਢ ਰਹੇ ਸੀ। ਕਹਿੰਦੇ ਉਦੋਂ ਉਦੋਂ ਫਿਰ ਇਹਨੇ ਮੈਨੂੰ ਕਿਹਾ ਸੀ, ਦਸ ਪੁੱਤ ਤੇਰਾ ਹੈੱਡ ਡਾਊਨ ਕਾਸ ਤੋਂ। ਪਿਓ ਨੇ ਕਿਹਾ ਆ ਜਿਹੜਾ ਸੀ ਨਾ ਚੰਗਾ ਭਲਾ ਹੱਸਦਾ ਸੀ ਮੌਨ ਕਾਸ ਤੋਂ, ਆ ਜਿਹੜੇ ਦਰਵਾਜ਼ੇ ਵਿੱਚ ਬੋਰਡ ਚੱਕੀ ਖੜੇ ਆ, ਮੈਂ ਚੰਗੀ ਤਰ੍ਹਾਂ ਜਾਣਦਾ ਕੌਣ ਕਾਸ ਤੋਂ। ਗੇਟ ਅੱਗੇ ਬੋਰਡ ਲੈ ਕੇ ਖੜੇ ਸੀ ਤੇ ਮਗਰਮੱਛ ਦੇ ਹੰਝੂ ਵਹਾਉਂਦੇ ਆ ਜਦੋਂ ਅਗਲਾ ਮਰ ਜਾਂਦਾ। ਕਹਿੰਦੇ ਬੰਦਾ ਹੀ ਬੜਾ ਚੰਗਾ ਸੀ, ਇਹ ਤੇ ਪੰਜਾਬ ਦਾ ਪੁੱਤ ਸੀ, ਤੁਹਾਡੇ ਲਈ ਤੇ ਗੱਦਾਰ ਸੀ ਯਾਰ, ਅੱਜ ਪੰਜਾਬ ਦਾ ਪੁੱਤ ਬਣ ਗਿਆ। ਗਾਇਆ ਹਿਲਾ ਕੇ ਰੱਖਤਾ ਸਾਰਾ, ਉਹਦੇ ਅੰਦਰ ਤੋਂ ਜੋ ਨਿਕਲਿਆ। ਮੇਰੇ ਨਾਲੋਂ ਵੱਧ ਚਲੋ ਤੁਸੀਂ ਤੇ ਗੀਤ ਤੁਹਾਨੂੰ ਤੇ ਯਾਦ ਹੋਣਾ ਹੈ ਗੀਤ, ਇਹ ਮੁੰਡਿਆਂ ਨੂੰ ਤੇ ਬਹੁਤਿਆਂ ਨੂੰ ਤੇ। ਦਸ ਦਸ ਪੁੱਤ ਤੇਰਾ ਹੈੱਡ ਡਾਊਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਮੌਨ ਕਾਸ ਤੋਂ, ਆ ਕਿਹੜੇ ਦਰਵਾਜ਼ੇ ਵਿੱਚ ਬੋਰਡ ਚੱਕੀ ਖੜੇ ਆ, ਮੈਂ ਚੰਗੀ ਤਰ੍ਹਾਂ ਜਾਣਦਾ ਕੌਣ ਕਾਸ ਤੋਂ। ਕੁਝ ਇੱਥੇ ਚਾਂਦੀ ਚਮਕਾਉਣਾ ਚਾਹੁੰਦੇ ਨੇ, ਕੁਛ ਤੈਨੂੰ ਫੜ ਥੱਲੇ ਬੋਲੋ ਲਾਉਣਾ ਚਾਹੁੰਦੇ। ਕੁਝ ਕੁ ਨੇ ਆਏ ਇੱਥੇ ਭੁੱਖੇ ਫੇਮ ਦੇ, ਨਾਮ ਲੈ ਕੇ ਤੇਰੇ ਅੱਗੇ ਨਾਮ ਲੈ ਕੇ ਤੇਰਾ ਅੱਗੇ ਆਉਣਾ ਚਾਹੁੰਦੇ। ਵੱਡੇ ਬੰਦਿਆਂ ਦੇ ਨਾਲ ਨਾ ਆਡਾ ਲੈ ਕੇ ਨਾਮ ਬਣਾਉਂਦੇ ਆ ਆਪਣਾ, ਉਦਾਂ ਤੇ ਨਾਮ ਹੁੰਦਾ ਨਹੀਂ, ਪਰ ਟੌਰ ਪਤਾ ਕਿਵੇਂ ਬਣਾਉਂਦੇ ਆ। ਸਿੱਧੂ ਦੀ ਮਾਂ ਨੇ ਮਾਫੀ ਮੰਗ ਲਈ ਓਏ, ਝੁਕਾਤਾ ਨਾ, ਅੜ ਅੜਿਆ ਨਹੀਂ। ਪਰ ਕਮਾਲ ਦੀ ਗੱਲ ਹੈ, ਬੰਦੇ ਨੇ ਨਾ ਗੁੱਸਾ ਤੇ ਰੱਖਿਆ ਹੋਣਾ, ਪਰ ਕਈ ਮਹੀਨਿਆਂ ਬਾਅਦ ਆ ਜਦੋਂ ਗੀਤ ਆਇਆ ਸੀ, ਇਹਨੇ ਤੜਥੱਲੀ ਬਚਾ ਦਿੱਤੀ ਸੀ।
ਫੱਟੀਆਂ ਲੈ ਕੇ ਖੜਿਆਂ ਦੇ ਅੱਗੇ ਤੇ ਨਹੀਂ ਗਿਆ ਹੋਣਾ, ਨਾ ਉਹਨਾਂ ਨੂੰ ਕੁਝ ਕਿਹਾ, ਉਦੋਂ ਤੇ ਹੱਥ ਜੋੜ ਕੇ ਮਾਫੀ ਮੰਗ ਲਈ। ਕਹਿੰਦਾ ਸੀ ਨਾ, ਓਏ ਤੁਸੀਂ ਮੇਰੀ ਮਾਂ ਤੋਂ ਵੀ ਮਾਫੀ ਮੰਗਾ ਲਈ, ਤੁਸੀਂ ਮੇਰੇ ਪਿਓ ਤੋਂ ਵੀ ਮਾਫੀ ਮੰਗਾ ਲਈ, ਮੈਂ ਹੋਰ ਕੀ ਕਰਾਂ? ਨਾਲੇ ਗਲਤੀ ਨਹੀਂ ਸੀ ਕੀਤੀ, ਗਲਤ ਨਹੀਂ ਸੀ ਬੋਲਿਆ, ਗੱਲ ਉਹਨੇ ਠੀਕ ਕੀਤੀ ਸੀ, ਪਰ ਇਹਨਾਂ ਨੇ ਮਾਫੀ ਮੰਗਾਈ ਸੀ। ਵੱਡੇ ਪੰਥਕ ਨੇ ਇਹ ਦੱਸਣਗੇ, ਉਹਦੀਆਂ ਇੰਟਰਵਿਊ ਸੁਣੋ, ਕਹਿੰਦਾ ਇਹ ਦੱਸਣਗੇ ਗੁਰੂ ਨਾਲ ਪਿਆਰ ਕਿੱਦਾਂ ਕਰਨਾ ਹੈ, ਰੱਬ ਨਾਲ ਪਿਆਰ ਕਿੱਦਾਂ ਕਰਨਾ। ਮੈਨੂੰ ਪਤਾ ਬਾਬਾ ਮੇਰਾ ਕੌਣ ਹੈ ਤੇ ਮੇਰਾ ਬਾਬੇ ਨਾਲ ਕੀ ਰਿਸ਼ਤਾ ਹੈ, ਮੇਰੇ ਬਾਰੇ ਬਾਬਾ ਜਾਣਦਾ, ਬਾਬੇ ਬਾਰੇ ਮੈਂ ਜਾਣਦਾ। ਇਹ ਵਿਚੋਲੇ ਕੌਣ ਹੁੰਦੇ ਨੇ ਜਿਹੜੇ ਵਿਚਾਲੇ ਖੜੇ ਨੇ ਆ ਕੇ? ਆ ਇਦਾਂ ਠੋਕ ਕੇ ਕਹਿੰਦਾ ਸੀ, ਉਹ ਸੀ ਸਿੱਧੂ, ਭੀੜ ਤੋਂ ਵੱਖਰਾ, ਅਲੱਗ। ਯਾਰ ਗਾਉਣ ਵਾਲੇ ਬੜੇ ਆਏ ਤੇ ਬੜੇ ਗਏ, ਬੜੇ ਜੰਮੇ ਤੇ ਬੜੇ ਮਰੇ, ਪਰ ਸੱਚ ਹੈ ਇੱਕੀਵੀਂ ਸਦੀ ਹੈ ਜਿਹੜੀ ਆ ਚੱਲਦੀ, ਐਸ ਸਦੀ ਦਾ ਨਾਇਕ ਰਹੇਗਾ ਉਹ ਬੰਦਾ। ਨਾ ਇੰਨੀ ਬੱਲੇ ਬੱਲੇ ਕਿਸੇ ਨੂੰ ਮਿਲਣੀ ਤੇ ਨਾ ਇੰਨਾ ਲੋਕਾਂ ਨੂੰ ਪਿਆਰ ਮਿਲਣਾ ਕਿਸੇ ਬੰਦੇ ਕਿਸੇ ਬੰਦੇ। ਮੈਂ ਨਾ ਸੁਣੋ, ਮੈਂ ਟੋਰਾਂਟੋ ਕੈਨੇਡਾ ਵਿੱਚ ਇੱਕ ਬੰਦੇ ਦੇ ਘਰੇ ਗਿਆ, ਉਹ ਮੈਨੂੰ ਕਹਿੰਦਾ ਜੀ ਸਾਡੀ ਟੈਟੂ ਬਣਾਉਣ ਵਾਲੀ ਸ਼ਾਪ ਹੈ, ਅੱਠ ਬੰਦੇ ਅੱਠ ਬੰਦੇ ਸਵੇਰ ਤੋਂ ਸ਼ਾਮ ਤੱਕ ਟੈਟੂ ਬਣਾ ਰਹੇ ਐ ਤੇ ਟੈਟੂ ਬਣ ਰਹੇ ਐ ਸਿਰਫ ਸਿੱਧੂ ਦੇ, ਸਿੱਧੂ ਦੇ, ਸਿੱਧੂ ਦਾ ਟੈਟੂ ਹਰ ਇੱਕ ਨੇ ਬਾਂਹ ਦੇ ਉੱਤੇ। ਕੋਈ ਵੀ ਧਾਰਮਿਕ ਬੰਦਾ ਇੱਥੇ ਤੱਕ ਧਾਰਮਿਕ ਵੀ ਨਹੀਂ ਗਿਆ ਜਿੱਥੇ ਤੱਕ ਇਹ ਬੰਦਾ ਪਹੁੰਚ ਗਿਆ। ਇਹਨੇ ਫਿੱਕੇ ਪਾਤੇ ਸਾਰੇ। ਕਈ ਤੇ ਆ ਸਾਡੇ ਚੋਲਿਆਂ ਵਾਲੇ ਤੜਫੇ ਫਿਰਦੇ ਐ, ਇੰਨਾ ਚੜਾਈ ਇਹ ਐ ਉਹਦੇ ਅਜੇ ਵੀ ਤੜਫਦੇ ਆ, ਕਹਿੰਦੇ ਇੰਨੀ ਚੜਾਈ ਕਿਉਂ ਹੋਈ, ਲੋਕੀ ਇੰਨਾ ਪਿਆਰ ਕਿਉਂ ਕਰਦੇ ਐ, ਐਡੇ ਐਡੇ ਬੱਚੇ ਪਿਆਰ ਕਰਦੇ। ਪਤਾ ਗੱਲ ਕੀ ਹੈ? ਗੱਲ ਗਾਉਣ ਦੀ ਨਹੀਂ ਹੁੰਦੀ ਵੀਰੋ, ਗੱਲ ਹੁੰਦੀ ਹੈ ਬੜਕ ਦੀ, ਗੱਲ ਹੁੰਦੀ ਹੈ ਠੋਕ ਠੋਕ ਕੇ ਰੱਖਣ ਦੀ, ਗਲਤ ਨੂੰ ਗਲਤ ਠੋਕ ਕੇ ਕਿਹਾ। ਜੇ ਤੇਰੀ ਚੜਾਈ ਹੋ ਗਈ ਤੇ ਹੇਟ ਮਿਲਣੀ ਹੈ ਇੱਥੇ, ਇੱਥੇ ਕੰਟਰੋਵਰਸੀ ਹੋਣੀ ਹੈ, ਰੋਜ਼ ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ, ਨਿਤ ਕੰਟਰੋਵਰਸੀ ਕ੍ਰੀਏਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ। ਇਹ ਕਿੰਨੇ ਕਿਹਾ? ਪਿਓ ਪੁੱਤ ਨੂੰ ਕਹਿੰਦਾ। ਸਾਰੇ ਰਾਹ ਪਿਓ ਕਹਿੰਦਾ ਬਲਕੌਰ ਸਿਓ ਮੈਨੂੰ ਦੱਸਿਆ, ਕਹਿੰਦੇ ਸਾਰੇ ਰਾਹ ਗਾਲਾਂ ਕੱਢਦੇ ਗਏ ਲੋਕ। ਜਿਹੜਾ ਫੋਨ ਲਾਇਆ ਕਰੇ ਗਾਲ ਕੱਢਿਆ ਕਰੇ, ਜਿਹੜਾ ਫੋਨ ਲਾਇਆ ਕਰੇ ਗਾਲ ਕੱਢਿਆ ਕਰੇ।
ਕਹਿੰਦਾ ਰੋਣ ਵਾਲਾ ਹੋ ਗਿਆ, ਦੁਖੀ ਹੋ ਗਿਆ ਵੀ ਯਾਰ ਏਦਾਂ ਤੇ ਮੈਂ ਮਾੜਾ ਕੁਝ ਨਹੀਂ ਕੀਤਾ, ਇਹਨਾਂ ਨੇ ਸਾਰਿਆਂ ਨੇ ਵੈਰੀ ਬਣ ਗਏ ਮੇਰੇ। ਮੈਂ ਤੁਹਾਡੇ ਤੋਂ ਪੁੱਛਦਾ ਵੀਰ, ਕਦੇ ਅੱਜ ਤੱਕ ਮੈਂ ਗੁਰੂ ਦੇ ਵਿਰੁੱਧ ਬੋਲਿਆ ਆਪਣੀ ਜ਼ਿੰਦਗੀ 'ਚ? ਸਾਧਾਂ ਦੇ ਵਿਰੁੱਧ ਭਲਾ ਬੋਲੋ, ਠੋਕ ਕੇ ਬੋਲਿਆ? ਪਖੰਡ ਦੇ ਵਿਰੁੱਧ, ਲੁੱਟ ਦੇ ਵਿਰੁੱਧ, ਧੰਦੇ ਦੇ ਵਿਰੁੱਧ ਠੋਕ ਕੇ ਬੋਲਿਆ ਨਾ? ਪਰ ਇਹ ਕਹਿੰਦੇ ਇਹ ਨੇ ਵੀ ਗੁਰੂ ਦਾ ਦੋਖੀ ਹੈ। ਹਰ ਵੇਲੇ ਸਿਕਿਉਰਿਟੀ। ਤੇ ਜਿੱਦੇ ਗੋਲੀ ਵੱਜੀ ਸੀ ਨਾ, ਮੈਨੂੰ ਸੱਚੀ ਆਪਣੇ ਵਾਲਾ ਅਟੈਕ ਯਾਦ ਆ ਗਿਆ ਸੀ। ਐਂ ਬਲੌਰੋ ਗੱਡੀ ਸੀ, ਐਂ ਅੱਗੇ ਲਾਤੀ ਸੀ, ਐਂ ਗੋਲੀਆਂ ਚੱਲੀਆਂ ਸੀ। ਭੁਪਿੰਦਰ ਸਿੰਘ ਨੂੰ ਮਾਰਤਾ ਸੀ, ਮੈਂ ਪਿਛਲੀ ਸੀਟ ਤੇ ਸੀ। ਗੱਡੀ ਵੱਡੀ ਸੀ, ਕੱਢ ਕੇ ਲੈ ਗਈ, ਧੱਕ ਕੇ ਲੈ ਗਈ। ਜੇ ਗੱਡੀ ਉਦਾਂ ਦੀ ਹੁੰਦੀ ਤੇ ਭੋਗ ਸਾਰਿਆਂ ਦਾ ਹੀ ਪੈ ਜਾਂਦਾ ਨਾਲ ਹੀ। ਪਰ ਮੈਂ ਇੱਕ ਤੁਹਾਨੂੰ ਗੱਲ ਪੁੱਛਣੀ ਚਾਹੁੰਦਾ, ਮੈਨੂੰ ਜਵਾਬ ਦਿਓ ਵੀਰੋ, ਸਿੱਧੂ ਦਾ ਮਰਨਾ, ਸਾਹ ਰੋਕਣੇ, ਸਾਹ ਰੋਕ ਤੇ ਕਿਸੇ ਬੰਦੇ ਦੇ, ਇਨਸਾਨ ਦੇ, ਤੇ ਭੁਪਿੰਦਰ ਸਿੰਘ ਦੇ ਸਾਹ ਰੋਕਣੇ, ਇਹ ਕੰਮ ਮਾਰਨਾ ਕਿਸੇ ਨੂੰ, ਕੰਮ ਸੇਮ ਹੈ ਕਿ ਨਹੀਂ? ਸੇਮ ਹੈ ਨਾ? ਪਰ ਉਹ ਤੇ ਕਹਿੰਦੇ ਨੇ ਅਸੀਂ ਗੈਂਗਸਟਰ ਹਾਂ, ਅਸੀਂ ਲੈਂਦੇ ਹਾਂ ਜ਼ਿੰਮੇਵਾਰੀ। ਪਰ ਜਿਨ੍ਹਾਂ ਨੇ ਸਾਡੇ ਤੇ ਛਬੀਲ ਲਾਈ ਸੀ, ਭਲਾ ਇਹ ਕੰਮ ਕਿਹਦੇ ਵਾਲਾ ਕੀਤਾ ਸੀ? ਗੱਜ ਕੇ ਦੱਸਿਓ, ਹੋਰ ਗੱਜ ਕੇ। ਅੱਛਾ, ਤੇ ਉਹ ਆਪਣੇ ਆਪ ਨੂੰ ਕਹਿੰਦੇ ਕੀ ਨੇ? ਉਹ ਕਹਿੰਦੇ ਨੇ ਵੀ ਅਸੀਂ ਬੰਦੇ ਮਾਰਨ ਵਾਲੇ ਬੰਦੇ ਆ। ਉਹ ਤਾਂ ਕਹਿੰਦੇ ਨੇ ਅਸੀਂ ਤੇ ਯਾਰ ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਨ ਮਲਾਏ, ਅਸੀਂ ਤੇ ਭਗਤੀ ਕਰਾਉਣ ਵਾਲੇ, ਅਸੀਂ ਤੇ ਨਾਮ ਜਪਾਉਂਦੇ। ਮੇਰੀ ਗੱਲ ਸੁਣਿਓ, ਧਿਆਨ ਨਾਲ ਸੁਣਿਓ। ਕਹਿੰਦੇ ਚਿੜਾ ਤੇ ਚਿੜੀ ਬੈਠੇ ਸੀ ਦਰਖਤ ਤੇ, ਸ਼ਿਕਾਰੀ ਤੁਰਿਆ ਆਵੇ, ਚਿੜੀ ਕਹਿੰਦੀ ਹੈ ਸ਼ਿਕਾਰੀ ਮਾਰੂ, ਸ਼ਿਕਾਰੀ ਮਾਰੂ। ਚਿੜਾ ਕਹਿੰਦਾ ਫਿਕਰ ਨਾ ਕਰ, ਕਿਹੜੀ ਗੱਲ? ਕੀ ਕਹਿੰਦਾ? ਸਾਦਾ ਜਿਹਾ ਬੰਦਾ ਹੈ, ਭਲਾ ਮਾਨਸ ਜਿਹਾ ਬੰਦਾ ਹੈ, ਪਹਿਰਾਵਾ ਤੇ ਵੇਖ ਲੈ। ਕਹਿੰਦਾ ਚਿੜੀ ਕਹਿੰਦੀ ਉੱਡ ਚੱਲੀਏ, ਚਿੜਾ ਕਹਿੰਦਾ ਮੈਂ ਨਹੀਂ। ਬੰਦਾ ਆਇਆ ਨੇੜੇ, ਸਾਧ ਬਣ ਕੇ ਆਇਆ। ਜਦੋਂ ਨੇੜੇ ਆਇਆ, ਮਾਰਿਆ ਤੀਰ ਤੇ ਚਿੜਾ ਖਤਮ ਕਰਤਾ, ਨਾਲ ਹੀ ਮਾਰਤਾ। ਉਹ ਚਿੜੀ ਜਿਹੜੀ ਸੀ ਨਾ, ਉਹ ਚਿੜੀ ਸੀ ਜਿਹੜੀ, ਉਹ ਬਾਦਸ਼ਾਹ ਕੋਲ ਗਈ, ਕਹਿੰਦੀ ਇਨਸਾਫ ਦਿਓ। ਕਹਿੰਦੇ ਬਾਦਸ਼ਾਹ ਨੇ ਬੰਦਾ ਬੁਲਾ ਲਿਆ, ਕਹਿੰਦੇ ਚਿੜੀਏ ਜਿਹੜੀ ਵੀ ਸਜ਼ਾ ਦੇਣੀ ਹੈ ਲੈ ਦੇ ਲੈ ਇਹਨੂੰ, ਇਹ ਬੰਦੇ ਨੂੰ ਜਿਹੜੀ ਸਜ਼ਾ ਦੇਣੀ ਹੈ ਦੇ ਲੈ। ਚਿੜੀ ਕਹਿੰਦੀ ਮੈਂ ਇੱਕੋ ਗੱਲ ਕਹਿਣੀ ਚਾਹੁੰਦੀ ਹਾਂ, ਓ ਸ਼ਿਕਾਰੀਆ। ਕਹਿੰਦੇ ਕੀ? ਓਏ ਸ਼ਿਕਾਰੀਆ। ਕਹਿੰਦਾ ਕੀ? ਕਹਿੰਦੇ ਜੇ ਆਉਣਾ ਸੀ ਓਏ ਸ਼ਰਾਫਤ ਵਾਲਾ ਚੋਲਾ ਪਾ ਕੇ ਨਾ ਆਉਂਦਾ, ਸ਼ਿਕਾਰੀ ਬਣ ਕੇ ਆਉਂਦਾ। ਸਿੱਧਾ ਜੇ ਸ਼ਿਕਾਰੀ ਹੈ ਤੇ ਸ਼ਿਕਾਰੀ ਦਿਸ, ਜੇ ਧਰਮੀ ਹੈ ਤੇ ਧਰਮੀ ਦਿਸ, ਜੇ ਗੁੰਡਾ ਹੈ ਤੇ ਗੁੰਡਾ ਹੀ ਦਿਸ, ਜੋ ਹੈਗਾ ਉਹ ਦਿਸ। ਤੂੰ ਪਹਿਰਾਵਾ ਪਾ ਕੇ ਆ ਗਿਆ ਧਰਮੀਆਂ ਵਾਲਾ, ਕੰਮ ਕਿਹੜਾ ਕਰ ਗਿਆ? ਮੈਂ ਤੇ ਤੈਨੂੰ ਇੰਨਾ ਹੀ ਕਹਿਣਾ ਚਾਹੁੰਦੀ ਹਾਂ ਬਈ ਜੇ ਆਉਣਾ ਸੀ ਨਾ ਤੇ ਸ਼ਰਾਫਤ ਵਾਲਾ ਪਹਿਰਾਵਾ ਪਾ ਕੇ ਨਹੀਂ ਸੀ ਆਉਣਾ, ਜੋ ਹੈਗਾ ਉਦਾਂ ਆਉਂਦਾ। ਇਹਦੇ ਨਾਲ ਵੀ ਐਂ ਹੈ, ਕਈ ਤੇ ਕਹਿੰਦੇ ਫੈਨ ਆ ਤੇਰੇ, ਜਿਹੜਾ ਰੈਕੀ ਕਰਨ ਵਾਲਾ ਸੀ ਫੋਟੋ ਖਿਚਾ ਕੇ ਗਿਆ ਸੀ, ਕਹਿੰਦਾ ਮੈਂ ਤੇਰਾ ਫੈਨ। ਉਹਦਾ ਯਾਰ ਕਹਿੰਦਾ ਜਦੋਂ ਗੱਡੀ ਚਲਾਉਂਦਾ ਸੀ ਨਾ, ਗੱਡੀਆਂ ਵਾਲੇ ਹਾਰਨ ਮਾਰਦੇ, ਪਿੱਛੇ ਗੱਡੀ ਆ ਗਈ, ਗੱਡੀ ਲੱਗ ਗਈ, ਕਹਿੰਦੇ ਮੈਂ ਸੀਗਾ ਗੱਡੀ ਲੱਗ ਗਈ ਪਿੱਛੇ, ਕਹਿੰਦਾ ਯਾਰ ਕੋਈ ਫੋਟੋ ਖਿਚਾਉਣ ਵਾਲੇ ਹੋਣਗੇ, ਕੋਈ ਫੈਨ ਹੋਣਗੇ, ਫੈਨ ਬਣ ਕੇ ਸ਼ਰਾਫਤ ਵਾਲੇ ਕੱਪੜੇ। ਇਹ ਤੇ ਗੱਲ ਮੈਂ ਅੱਜ ਵੀ ਕਹਿਣੀ ਚਾਹੁੰਦਾ ਵੀ ਜਿੰਨੇ ਵੀ ਨੇ ਨਾ ਵੀਰੋ, ਜਿਹੜੇ ਗੈਂਗਸਟਰ ਨੇ ਉਹ ਗੈਂਗਸਟਰ ਹੀ ਰਹਿਣ, ਗੁੰਡੇ ਸ਼ਰਾਫਤਾਂ ਵਾਲੇ ਸ਼ਰਾਫਤ ਵਾਲਾ ਪਹਿਰਾਵਾ ਪਾ ਕੇ ਨਾ ਆਉਣ, ਜਿੱਦਾਂ ਦੇ ਹੈਗੇ ਆ ਉਦਾਂ ਦੇ ਦਿਸਣ। ਮਾਂ ਦਾ ਕੱਲਾ ਪੁੱਤ, ਤੇ ਮੈਂ ਨਾ ਤੁਹਾਨੂੰ ਦੱਸਦਾ ਸੀ, ਉਹਦੀ ਮਾਂ ਨੇ ਜੂੜਾ ਗੁੰਦਿਆ, ਕੱਲੀ ਕੱਲੀ ਮਾਂ ਰਵਾਤੀ, ਕੱਲੀ ਕੱਲੀ ਅੱਖ ਰਵਾਤੀ। ਮੈਂ ਉਦੋਂ ਦੀਵਾਨ 'ਚ ਗੱਲ ਕਰਦਾ ਸੀ, ਮੈਂ ਕਿਹਾ ਓਏ ਮਾਂ ਗੁਜਰੀ ਵੇਲੇ ਕੈਮਰਾ ਹੀ ਨਹੀਂ ਸੀ ਹੁੰਦਾ, ਮਾਂ ਗੁਜਰੀ ਤਿਆਰ ਕਰਦੀ ਸੀ ਸਾਹਿਬਜ਼ਾਦਿਆਂ ਨੂੰ ਨਾ, ਉਦੋਂ ਕੈਮਰਾ ਹੀ ਨਹੀਂ ਸੀ ਹੁੰਦਾ। ਫਿਰ ਉਹ ਮਾਤਾ ਗੁਜਰੀ ਨੂੰ ਧੱਕਾ ਮਾਰਿਆ ਬੁਰਜ ਤੋਂ, ਉਦੋਂ ਕੈਮਰੇ ਹੀ ਨਹੀਂ ਸੀ ਹੁੰਦੇ।
ਉਹ ਜਦੋਂ ਇੱਕ ਮਾਂ ਪੁੱਤ ਤੋਰਦੀ ਹੈ ਨਾ, ਹਰ ਬੰਦਾ ਜੁੜਿਆ ਹੋਇਆ ਜਿਹੜਾ ਨਾ ਆਪਣੀ ਮਾਂ ਨੂੰ ਯਾਦ ਕਰਦਾ ਉੱਥੇ। ਹਰ ਔਰਤ ਅੱਜ ਹਾਲ ਪਤਾ ਕਿਉਂ ਸਿੱਧੂ ਦੀ ਮਾਂ ਦਾ ਪੁੱਛਦੀ ਹੈ? ਕਿਉਂਕਿ ਉਹ ਵੀ ਇੱਕ ਮਾਂ ਹੈ। ਤੇ ਮੈਂ ਨਾ ਕੱਲ ਜਿੰਨਾ ਚਿਰ ਬੈਠਾ ਰਿਹਾ ਮੈਂ, ਕਿਉਂਕਿ ਮੇਰਾ ਸੁਭਾਅ ਮੈਂ ਬੜੀ ਬਰੀਕੀ ਨਾਲ ਨੋਟ ਕਰਦਾ ਹੁੰਦਾ। ਮੈਂ ਉਹਦੇ ਪਿਓ ਦਾ ਹੱਥ ਕਿੰਨਾ ਚਿਰ ਮੈਂ ਹੱਥ 'ਚ ਫੜੀ ਰੱਖਿਆ, ਮੈਂ ਬੈਠਾ ਰਿਹਾ ਕੁਰਸੀ ਤੇ। ਮੈਂ ਬਾਰ-ਬਾਰ ਮੈਂ ਤੁਹਾਡੀ ਸਿਹਤ ਤੇ ਕਾਇਮ, ਤੁਹਾਡੀ ਸਿਹਤ ਕਿਵੇਂ? ਮੈਂ ਮਾਂ ਨੂੰ ਪੁੱਛਾਂ, ਠੀਕ ਹੈ, ਪਿਓ ਮੈਨੂੰ ਗੱਲਾਂ ਦੱਸੀ ਜਾਵੇ, ਮਾਂ ਨਾ ਹਰ ਪੰਜ ਮਿੰਟ ਬਾਅਦ, ਦੋ ਮਿੰਟ ਬਾਅਦ, ਤਿੰਨ ਮਿੰਟ ਬਾਅਦ ਹੌਕਾ ਲਿਆ ਕਰੇ, ਫਿਰ ਦੋ ਮਿੰਟ ਬਾਅਦ ਵੱਡਾ ਸਾਰਾ ਹੌਕਾ ਲਿਆ ਕਰੇ। ਮੇਰੇ ਕੋਲ ਉਹ ਮਾਂ ਜਿੰਨਾ ਚਿਰ ਬੈਠੀ ਰਹੀ, ਤਕਰੀਬਨ ਇੱਕ ਘੰਟਾ, ਹਰ ਦੋ ਮਿੰਟ ਬਾਅਦ ਉਹ ਹੌਕਾ, ਉਹ ਰੋ ਨਹੀਂ ਸੀ ਰਹੀ। ਸਿੱਧੂ ਦੀ ਮਾਂ ਨੇ ਅੱਖਾਂ ਨਹੀਂ ਭਰੀਆਂ ਮੇਰੇ ਸਾਹਮਣੇ। ਪਿਓ ਰੋਇਆ ਪਰ ਮਾਂ ਨਹੀਂ ਰੋਈ। ਪਰ ਮੈਂ ਵੇਖਦਾ ਸੀ ਹੌਕੇ ਲਈ ਜਾਂਦੀ ਸੀ, ਪਿਓ ਗੱਲਾਂ ਸੁਣਾਈ ਜਾਂਦਾ ਸੀ, ਉਹ ਹੌਕੇ ਲਈ ਜਾਂਦੀ ਸੀ, ਹੌਕੇ ਲਈ ਜਾਂਦੀ ਸੀ। ਜਿਹੜਾ ਉਹ ਥਾਂ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਹਾਡਾ ਪੁੱਤ ਆਪਣਾ ਨਾਮ ਇੰਨਾ ਅਮਰ ਕਰ ਗਿਆ ਨਾ, ਤੁਸੀਂ ਅਮਰ ਹੋ ਗਏ ਵੀ ਹਾਂ ਇਹ ਯਾਰ ਉਹਦੇ। ਮੈਂ ਵੇਖ ਰਿਹਾ ਸੀ ਜਿੱਥੇ ਸੰਸਕਾਰ ਹੋਇਆ ਨਾ, ਉੱਥੇ ਸਾਰਾ ਦਿਨ ਗੱਡੀਆਂ ਆਉਂਦੀਆਂ ਨੇ, ਲਾਈਨ ਲੱਗੀ ਰਹਿੰਦੀ ਲੋਕਾਂ ਦੀ ਉੱਥੇ ਜਾਣ ਵਾਲਿਆਂ ਦੀ, ਉਹ ਥਾਂ ਨੂੰ ਵੇਖਣ ਵਾਲਿਆਂ ਦੀ। ਗੋਰੇ ਰੋਂਦੇ ਵੇਖੇ, ਕਾਲੇ ਰੋਂਦੇ ਵੇਖੇ, ਇੰਨਾ ਪਿਆਰ ਲੋਕ ਕਰਦੇ ਸੀ। ਪਰ ਸਾਡਾ ਸੁਭਾਅ ਹੈ, ਅਸੀਂ ਮਰਿਆਂ ਨਾਲ ਹੀ ਪਿਆਰ ਕਰਦੇ ਹਾਂ। ਮਰਨ ਤੋਂ ਬਾਅਦ ਅਸੀਂ ਕਦਰ ਕਰਦੇ ਹਾਂ, ਮਰਨ ਤੋਂ ਬਾਅਦ ਸਾਨੂੰ ਯਾਦ ਆਉਂਦੀ ਹੈ, ਮਰਨ ਤੋਂ ਬਾਅਦ ਅਸੀਂ ਗੱਲਾਂ ਕਰਦੇ ਹਾਂ। ਪਰ ਜੇ ਕਦਰ ਕਰਨੀ ਨਾ ਵੀਰੋ, ਤੇ ਜਿਉਂਦਿਆਂ ਦੀ ਕਰੋ। ਜਿਉਂਦਿਆਂ ਅਸੀਂ ਸਤਾਉਣ ਵਾਲੀ ਕਸਰ ਨਹੀਂ ਛੱਡਦੇ, ਜਿਉਂਦਿਆਂ ਅਸੀਂ ਕੋਈ ਕਸਰ ਨਹੀਂ ਛੱਡਦੇ, ਤੰਗ ਕਰਨ ਵਾਲੀ, ਤੜਫਾਉਣ ਵਾਲੀ। ਬਾਅਦ ਵਿੱਚ ਫਿਰ ਮੜੀਆਂ ਤੇ ਦੀਵੇ ਬਾਲ। ਇਮੋਸ਼ਨਲੀ ਲੋਕ ਅਸੀਂ, ਜਜ਼ਬਾਤੀ, ਆਪਣੇ ਜਜ਼ਬਾਤਾਂ ਤੇ ਕਾਬੂ ਪਾਉਣਾ ਸਿੱਖੀਏ, ਕਾਇਮ ਹੋਣਾ ਸਿੱਖੀਏ। ਸੋ ਉਸ ਵੀਰ ਦਾ ਜਿਹੜਾ ਜਾਣਾ, ਮੈਂ ਹੁਣ ਜਦੋਂ ਉਦੋਂ ਬਾਹਰ ਸੀ ਤੇ ਇੰਨੇ ਕੁ ਮੈਨੂੰ ਫੋਨ ਆਏ, ਤੁਸੀਂ ਆਪਣਾ ਭਾਈ ਸਾਹਿਬ ਧਿਆਨ ਰੱਖਿਓ।